ਦੋਸਤੋ, ਅੱਜ ਆਪਾਂ ਬੇਨਤੀ ਕਰਦੇ ਹਾਂ ਪਰਮਾਤਮਾ ਨੂੰ, ਸਾਡੇ ਸਤਿਕਾਰਯੋਗ ਰਾਜਵੀਰ ਜਵੰਦਾ ਜੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀ ਤੇ ਉਹ ਅੱਜ ਕੱਲ੍ਹ ਹਸ ਹਸਪਤਾਲ ਦੇ ਵਿੱਚ ਦਾਖਲ ਆ। ਅਸੀਂ ਉਹਦੀ ਠੀਕ ਹੋਣ ਦੀ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ, ਜਵੰਦਾ ਸਾਹਿਬ ਠੀਕ ਹੋ ਕੇ ਆਪਣੇ ਪਰਮਾ ਪਰਿਵਾਰ ਦੇ ਵਿੱਚ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣ। ਵੈਸੇ ਤਾਂ ਹੋਰ ਵੀ ਕਈ ਲੋਕਾਂ ਨੇ, ਕੁਝ ਸਮਾਜ ਸੇਵਕਾਂ ਨੇ ਬਹੁਤ ਅਰਦਾਸਾਂ ਕੀਤੀਆਂ ਵੀ ਜਲਦੀ ਤੋਂ ਜਲਦੀ ਠੀਕ ਹੋਣ ਜਵੰਦਾ ਸਾਹਿਬ, ਤੇ ਸਾਨੂੰ ਸਾਰਿਆਂ ਨੂੰ ਪਰਮਾਤਮਾ ਪਰਮਾਤਮਾ ਮੂਹਰੇ ਅਰਦਾਸ ਕਰਨੀ ਚਾਹੀਦੀ ਹੈ ਕਿ ਕੋਈ ਵੀ ਐਸੀ ਘਟਨਾ ਕਿਸੇ ਵੀ ਨਾਲ ਨਾ ਹੋਵੇ, ਕਿਉਂਕਿ ਜੀਣ ਦਾ ਹਰ ਇੱਕ ਨੂੰ ਹੱਕ ਹੈ। ਪਰਮਾਤਮਾ ਸੰਤ ਨੂੰ ਸਭ ਨੂੰ ਤੰ ਤੰਦਰੁਸਤੀਆਂ ਦੇਵੇ, ਸਾਰੀ ਦੁਨੀਆ ਦਾ ਪਰਮਾਤਮਾ ਭਲਾ ਕਰੇ, ਕਿਸੇ ਨੂੰ ਕਦੇ ਕੋਈ ਦੁੱਖ ਤਕਲੀਫ ਨਾ ਆਵੇ। ਦੋਸਤੋ, ਜਦੋਂ ਇਹੋ ਜਿਹਾ ਹਾਦਸਾ ਹੁੰਦਾ, ਜਿਹਦੇ ਜਿਹਦਾ ਹੁੰਦਾ ਉਹਨੂੰ ਹੀ ਪਤਾ, ਦੂਜੇ ਨੂੰ ਕੀ ਪਤਾ। ਜਿਹੜਾ ਤੰਦਰੁਸਤ ਬੰਦਾ ਉਹਨੂੰ ਕੀ ਪਤਾ, ਜਾਂ ਕਿਹਦੇ ਜਾਂ ਕਿਸੇ ਦੇ ਸੱਟ ਫੇਟ ਲੱਗੀ ਜਾਂ ਕੋਈ ਬਿਮਾਰ ਆ, ਉਹਨੂੰ ਹੀ ਪਤਾ ਹੈ। ਅਸੀਂ ਫਿਰ ਪਰਮਾਤਮਾ ਨੂੰ ਅਰਦਾਸ ਕਰ ਅਰਦਾਸ ਕਰਦੇ ਹਾਂ ਕਿ ਛੋਟੇ ਵੀਰ ਜਵੰਦਾ ਸਾਹਿਬ ਠੀਕ ਹੋ ਕੇ ਜਲਦੀ ਤੋਂ ਜਲਦੀ ਆਪਣੇ ਘਰੇ ਆਉਣ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ। ਧੰਨਵਾਦ।